ਅੱਜ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਔਰ ਹਲਕਾ ਕਾਦੀਆਂ ਦੇ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦੀ ਅਗਵਾਈ ਹੇਠ ਕਾਦੀਆਂ ਹਲਕੇ ਦੇ ਵਿੱਚ ਲੋਕ ਸਭਾ ਦੇ ਆਪ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਵਿੱਚ ਇੱਕ ਵੱਡੀ ਰੈਲੀ ਕਰਵਾਈ ਗਈ। ਇਸ ਮੌਕੇ ਤੇ ਗੱਲਬਾਤ ਦੌਰਾਨ ਚੇਅਰਮੈਨ ਜਗਰੂਪ ਸੇਖਵਾਂ ਨੇ ਕਿਹਾ ਕਿ ਇਸ ਵਾਰ ਕਾਦੀਆਂ ਹਲਕੇ ਤੋਂ ਸ਼ੈਰੀ ਕਲਸੀ ਨੂੰ ਭਾਰੀ ਲੀਡ ਦੇ ਨਾਲ ਉਹ ਜਿਤਾਉਣਗੇ। ਅੱਜ ਦੀ ਇਸ ਰੈਲੀ ਦੇ ਵਿੱਚ ਇਕੱਠ ਵੀ ਵੇਖਣਯੋਗ ਸੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਾਦੀਆਂ ਹਲਕੇ ਤੋਂ ਵਲੰਟੀਅਰ ਔਰ ਵਰਕਰ ਸਹਿਬਾਨ ਪਹੁੰਚੇ ਹੋਏ ਸਨ। ਗੱਲਬਾਤ ਦੌਰਾਨ ਸ਼ੈਰੀ ਕਲਸੀ ਨੇ ਕਿਹਾ ਕਿ ਉਹ ਅੱਜ ਬੇਹੱਦ ਪ੍ਰਭਾਵਿਤ ਹਨ ਕਿ ਸੇਖਵਾਂ ਸਾਹਿਬ ਦੀ ਅਗਵਾਈ ਹੇਠ ਅੱਜ ਵੱਡਾ ਇਕੱਠ ਹੋਇਆ ਹੈ। ਅੱਜ ਦੀ ਇਸ ਰੈਲੀ ਮੌਕੇ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਵੀ ਹਾਜ਼ਰ ਸਨ। ਇਸ ਮੌਕੇ ਤੇ ਸੇਖਵਾਂ ਪਰਿਵਾਰ ਵੱਲੋਂ ਲੋਕ ਸਭਾ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਗੌਰਤਲਬ ਹੈ ਕਿ ਅੱਜ ਸਵੇਰੇ ਹੀ ਕਾਹਨੂੰਵਾਨ ਦੇ ਬੇਟ ਇਲਾਕੇ ਦੇ ਪਿੰਡ ਕੋਟ ਖਾਨ ਮੁਹੰਮਦ ਦੇ ਸਰਪੰਚ ਔਰ ਐਨ ਐਸ ਯੂ ਆਈ ਦੇ ਸੂਬਾ ਵਾਈਸ ਪ੍ਰਧਾਨ ਰਾਹੁਲ ਸ਼ਰਮਾ ਵੀ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਹਨ। ਗੱਲਬਾਤ ਦੌਰਾਨ ਰਾਹੁਲ ਸ਼ਰਮਾ ਨੇ ਵੀ ਕਿਹਾ ਕਿ ਉਹ ਲੋਕ ਸਭਾ ਦੇ ਵਿੱਚ ਸ਼ੈਰੀ ਕਲਸੀ ਨੂੰ ਬੇਟ ਇਲਾਕੇ ਤੋਂ ਵੱਡੀ ਲੀਡ ਦੇ ਨਾਲ ਜਿਤਾਉਣਗੇ।
ਆਮ ਆਦਮੀ ਪਾਰਟੀ, ਜਗਰੂਪ ਸਿੰਘ ਸੇਖਵਾਂ ਜਿੰਦਾਬਾਦ, ਜਗਰੂਪ ਸਿੰਘ ਸੇਖਵਾਂ ਇਨਕਲਾਬ ਜਿੰਦਾਬਾਦ, ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਜਗਰੂਪ ਸਿੰਘ ਸੇਖਵਾਂ ਜਿੰਦਾਬਾਦ। ਬੋਲੇ ਸੋ ਨਿਹਾਲ।
ਸਰ, ਮੈਂ ਧੰਨਵਾਦ ਕਰਦਾ ਲੋਕਾਂ ਦੇ ਪਿਆਰ ਦਾ, ਇੰਨਾ ਮਾਣ ਸਤਿਕਾਰ ਦੇ ਰਹੇ ਨੇ। ਔਰ ਸੰਗਤ ਜਿਹੜੀ ਹੈ, ਇਹ ਜਿਹੜੀ ਲੜਾਈ ਹੈ, ਇਹ ਸਾਡੀ ਲੜਾਈ ਨਹੀਂ ਹੈ, ਲੋਕ ਆਪ ਲੜਾਈ ਲੜ ਰਹੇ ਨੇ। ਆ ਹੁਣ ਮੈਂ ਸਵੇਰ ਦਾ ਨਿਕਲਿਆ ਜੀ, ਮੈਂ ਫਤਿਹਗੜ੍ਹ ਚੂੜੀਆਂ ਤੋਂ ਹੁੰਦਿਆਂ ਹੁੰਦਿਆਂ ਡੇਰਾ ਬਾਬਾ ਨਾਨਕ ਤੋਂ ਘੁੰਮ ਕੇ ਹੁਣ ਮੈਂ ਸੇਖਵਾਂ ਪਿੰਡ ਪਹੁੰਚਿਆ, ਔਰ ਜਿੱਥੇ ਮੇਰੇ ਭਰਾ ਨੇ ਕਾਦੀਆਂ ਦੇ ਸਾਰੇ ਹਲਕੇ ਦੇ ਵਰਕਰ ਇੰਚਾਰਜਾਂ ਨੂੰ ਸੁਨੇਹਾ ਲਾਇਆ ਔਰ ਪਹੁੰਚੇ ਨੇ। ਔਰ ਇੱਥੇ ਜਿਹੜਾ ਇੱਕ ਮੀਟਿੰਗ ਸੀ, ਜਿਹੜਾ ਮੀਟਿੰਗ ਜਿਹੜੀ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ। ਨਾ, ਨਹੀਂ ਨਹੀਂ, ਅਸਰ ਨਹੀਂ। ਸੋ ਕਹਿਣ ਦਾ ਭਾਵ ਸਭ ਤੋਂ ਵੱਡੀ ਗੱਲ ਇਹ ਹੈ, ਜਿਹੜਾ ਛੇ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ ਹੈ, ਉਹ ਸਭ ਤੋਂ ਵੱਡਾ ਚੈਲੰਜ ਸੀ ਸਾਡੇ ਵਾਸਤੇ। ਉਹ ਜੇ ਅਸੀਂ ਪੂਰਾ ਕਰ ਦਿੱਤਾ ਨਾ, ਇਹ ਬੀਬੀਆਂ ਵਾਲਾ ਜਿਹੜਾ ਸਾਡੀਆਂ ਔਰਤਾਂ ਵਾਲਾ ਹਜ਼ਾਰ ਹਜ਼ਾਰ ਰੁਪਈਆ, ਇਹ ਤੇ ਦੇਖੋ ਜੋ ਇਹ ਗਰੰਟੀਆਂ ਦਿੱਤੀਆਂ ਨੇ ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ, ਇਹ ਤਾਂ ਪੂਰੀਆਂ ਕਰਾਂਗੇ ਜੀ। ਦੀ ਲੈ ਉਹਨੇ ਤੇ ਝਾੜੂ ਸਾਰਾ ਫਿਰ ਜਾਣਾ ਜਦੋਂ ਨੂੰ। ਲੇਟ ਨੇ ਨਾ, ਕਾਫੀ ਲੇਟ ਨੇ। ਮੁਕਾਬਲਾ ਕੋਈ ਹੋਵੇ ਨਾਲ ਭੱਜਦਾ ਹੋਵੇ ਤੇ ਦੌੜਨ ਦਾ ਵੀ ਮਜ਼ਾ ਹੁੰਦਾ ਹੈ।
ਹੁਣ ਤੁਸੀਂ ਮੁਕਾਬਲਾ ਕਿਹਦਾ ਕਹਿੰਦੇ ਹੋ ਆਪਣਾ ਫਿਲਹਾਲ?
ਪਤਾ ਨਹੀਂ, ਮੈਂ ਹੀ ਲੱਭਣ ਦਿਆਂ ਜੇ ਹਾਲ ਦੀ ਘੜੀ ਤੇ। ਸੋ ਲੋਕ, ਕਿਉਂਕਿ ਅਸਲ 'ਚ ਮੈਂ ਮੇਰਾ ਮੁਕਾਬਲਾ ਨਹੀਂ ਮੈਂ ਕਹਿ ਸਕਦਾ। ਮੈਨੂੰ ਇਹ ਜਿਹੜੀ ਲੜਾਈ ਹੈ ਨਾ, ਦੇਖੋ ਸਭ ਤੋਂ ਵੱਡੀ ਗੱਲ ਆ, ਹਰ ਪਿੰਡ 'ਚ ਜਾ ਰਹੇ ਆ, ਪਚਾਸੀ ਪਰਸੈਂਟ ਲੋਕਾਂ ਦੇ ਬਿੱਲ ਜ਼ੀਰੋ ਨੇ। ਉਹਨਾਂ ਨੂੰ ਇੱਕ ਗੱਲ ਪੁੱਛਦੇ ਆ ਨਾ ਜੀ, ਕਿਹਨੂੰ ਵੋਟ ਪਾਉਣੀ? ਕਹਿੰਦੇ ਯਾਰ ਸਾਡਾ ਬਿੱਲ ਜ਼ੀਰੋ ਆ, ਅਸੀਂ ਵੋਟ ਤਾਂ ਜਿਹੜੀ ਆਮ ਆਦਮੀ ਪਾਰਟੀ ਭਗਵੰਤ ਮਾਨ ਨੂੰ ਪਾਉਣੀ। ਜਿਹਦਾ ਪੰਦਰਾਂ ਸੌ, ਜਿਹਦਾ ਦੋ ਹਜ਼ਾਰ, ਜਿਹਦਾ ਪੱਚੀ ਸੌ, ਜਿਹਦਾ ਤਿੰਨ ਹਜ਼ਾਰ ਬਚਦਾ ਆ। ਹੁਣ ਸੇਖਵਾਂ ਸਾਹਿਬ ਨੇ ਕਿਹਾ ਵੀ ਹੱਥ ਖੜੇ ਕਰੋ ਜਿਹਦਾ ਜਿਹਦਾ ਬਿੱਲ ਜ਼ੀਰੋ ਆਇਆ। ਤੁਹਾਡੇ ਸਾਹਮਣੇ ਹੀ ਆ, ਸ਼ਾਇਦ ਹੀ ਆ ਕੋਈ। ਇਹ ਨਹੀਂ ਰੱਖਿਆ ਇਹ ਐਸਸੀ ਦਾ ਬਿੱਲ ਜ਼ੀਰੋ ਕਰਨਾ, ਬੀਸੀ ਦਾ ਰੱਖਣਾ, ਇਹ ਨਹੀਂ ਰੱਖਿਆ ਵੀ ਗਰੀਬ ਦਾ ਕਰਨਾ, ਅਮੀਰ ਦਾ ਨਹੀਂ ਕਰਨਾ। ਕਬੱਡੀਓਂ ਸਾਰੇ ਹੀ ਆ। ਛੇ ਸੌ ਯੂਨਿਟ ਤੋਂ ਜਿਹਦੀ ਬਿਜਲੀ ਘੱਟ ਰਿਹਾ ਉਹਦਾ ਬਿੱਲ ਜ਼ੀਰੋ ਆ। ਇਹ ਬੜਾ ਤਗੜਾ ਇੰਪੈਕਟ ਹੈ ਲੋਕਾਂ ਦੇ ਨਾਲ।
ਅੱਜ ਕਾਦੀਆਂ ਹਲਕੇ ਦੀ ਮੀਟਿੰਗ ਸੀ, ਕਿੱਦਾਂ ਦੀ ਇੰਪੈਕਟ ਦੇ ਕੇ?
ਮੈਂ ਕਿਹਾ ਜੀ ਵੇਖੋ ਹਾਂ ਕਿਤਨਾ ਇਹਨਾਂ 'ਚ ਜਾਨ ਪਈ ਹੈ। ਮੈਨੂੰ ਯਾਦ ਆ ਵੀ ਹੁਣ ਇਹਨਾਂ ਨੇ ਅੱਗੇ ਨਾਲੋਂ ਤੀਣੀ ਰਫ਼ਤਾਰ 'ਚ ਜਾਣਾ ਇਹਨਾਂ ਨੇ। ਰਿਜ਼ਲਟ ਜਿਹੜੇ ਤੁਹਾਡੇ ਸਾਹਮਣੇ ਆਉਣਗੇ।
ਅੱਜ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਐਮ ਐਲ ਏ ਬਟਾਲਾ ਔਰ ਸਾਡੀ ਲੋਕ ਸਭਾ ਗੁਰਦਾਸਪੁਰ ਤੋਂ ਉਮੀਦਵਾਰ ਨੇ ਸਾਡੇ ਇੱਥੇ ਅੱਜ ਜੋ ਵਰਕਰ ਮੀਟਿੰਗ ਸੀਗੀ, ਅਸੀਂ ਇੱਥੇ ਸੇਖਵਾਂ ਕਾਲਜ ਦੇ ਵਿੱਚ ਵਿਧਾਨ ਸਭਾ ਹਲਕਾ ਕਾਦੀਆਂ ਦੀ ਰੱਖੀ ਸੀ। ਮੈਂ ਉਹਨਾਂ ਦਾ ਇੱਥੇ ਆਉਣ 'ਤੇ ਉਚੇਚੇ ਤੌਰ 'ਤੇ ਧੰਨਵਾਦ ਕਰਦਾ, ਆਪਣਾ ਕੀਮਤੀ ਸਮਾਂ ਕੱਢ ਕੇ ਆਏ। ਔਰ ਜਿਹੜੀ ਵਰਕਰ ਮੀਟਿੰਗ ਸੀ ਉਹ ਰੈਲੀ ਦਾ ਰੂਪ ਧਾਰਨ ਕਰ ਗਈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਇੱਥੇ ਵਰਕਰ ਪੁੱਜੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਮੈਨੂੰ ਅੱਜ ਇਹ ਇੰਨੀ ਵੱਡੀ ਵਰਕਰਾਂ ਦੀ ਸ਼ਮੂਲੀਅਤ ਦੇਖ ਕੇ ਇਹ ਲੱਗ ਰਿਹਾ, ਇਹ ਭਾਖਣਾ ਹੋ ਰਹੀ ਆ ਕਿ ਵਿਧਾਨ ਸਭਾ ਹਲਕਾ ਕਾਦੀਆਂ 'ਚ ਵੀ ਅਸੀਂ ਜਿਹੜਾ ਵਾ ਬਹੁਤ ਵੱਡੀ ਲੀਡ ਨਾਲ ਕਲਸੀ ਜੀ ਨੂੰ ਇੱਥੋਂ ਜਿਤਾ ਕੇ ਭੇਜਾਂਗੇ। ਔਰ ਪੂਰੀ ਲੋਕ ਸਭਾ ਦੇ ਵਿੱਚ ਜਿਹੜਾ ਵਾ ਜਿਹੜਾ ਇਹਨਾਂ ਦਾ ਪ੍ਰਚਾਰ ਆ ਉਹ ਇੱਕ ਨੰਬਰ 'ਤੇ ਚੱਲ ਰਿਹਾ ਔਰ ਬਹੁਤ ਵੱਡੀ ਲੀਡ ਦੇ ਨਾਲ ਇਹ ਜਿੱਤਣਗੇ, ਕਿਉਂਕਿ ਜਿਸ ਤਰ੍ਹਾਂ ਇਹਨਾਂ ਦੱਸਿਆ ਜੋ ਸਰਕਾਰ ਦੀਆਂ ਪ੍ਰਾਪਤੀਆਂ ਨੇ, ਜਿਸ ਤਰ੍ਹਾਂ ਜ਼ੀਰੋ ਬਿੱਲ ਆ, ਬਤਾਲੀ ਹਜ਼ਾਰ ਨੌਕਰੀ ਆ, ਜੋ ਮੁਹੱਲਾ ਕਲੀਨਿਕ ਖੋਲ੍ਹੇ ਆ, ਜੋ ਕਿਸਾਨੀ ਦੇ ਖੇਤਰ 'ਚ ਕੰਮ ਹੋਇਆ, ਹੈਲਥ ਦੇ ਖੇਤਰ 'ਚ ਕੰਮ ਹੋਇਆ, ਜੋ ਪੁਲਿਸ ਦੇ ਵਿੱਚ ਮਾਡਰਨਾਈਜੇਸ਼ਨ ਹੋਈ ਆ, ਸੜਕ ਸੁਰੱਖਿਆ ਫੋਰਸ ਆ, ਹਰ ਐਸ ਐਚ ਓ ਨੂੰ ਨਵੀਆਂ ਗੱਡੀਆਂ ਜਿਹੜੀਆਂ ਦਿੱਤੀਆਂ ਗਈਆਂ, ਉਹਦੇ ਨਾਲ ਇੱਕ ਬੜਾ ਸਾਰੇ ਸਿਸਟਮ ਦੇ ਵਿੱਚ ਚੇਂਜ ਆਇਆ ਵਾ। ਫਿਰ ਥਰਮਲ ਪਲਾਂਟ ਜਿਹੜੇ ਪ੍ਰਾਈਵੇਟ ਸੀਗੇ ਉਹਨਾਂ ਨੂੰ ਖਰੀਦ ਕੇ ਸਰਕਾਰੀ ਬਣਾ ਕੇ ਸਸਤੀ ਬਿਜਲੀ ਦਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ। ਜੇ ਕਿਸਾਨੀ ਦੀ ਗੱਲ ਕਰੀਏ ਤਾਂ ਕਿਸਾਨਾਂ ਨੂੰ ਜਿਹੜਾ ਵਾ ਖਾਸ ਕਰਕੇ ਸਾਡੀ ਗੰਨੇ ਦੀ ਬੈਲਟ ਆ ਗੁਰਦਾਸਪੁਰ, ਪੌਣੇ ਤਿੰਨ ਸੌ ਕਰੋੜ ਦੀਆਂ ਜਿਹੜੀਆਂ ਬਕਾਇਆ ਪੇਮੈਂਟਾਂ ਸੀ ਪਿਛਲੇ ਛੇ ਸਾਲ ਦੀਆਂ, ਉਹ ਮਾਨ ਸਾਹਿਬ ਨੇ ਕੀਤੀਆਂ। ਔਰ ਹਰ ਵਰਗ ਜਿਹੜਾ ਵਾ ਸਰਕਾਰ ਤੋਂ ਖੁਸ਼ ਆ। ਔਰ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਧੜਿਆਂ ਦਾ ਬਗਾਵਤ ਦਾ ਸ਼ਿਕਾਰ ਹੋ ਗਈਆਂ। ਕਾਂਗਰਸ ਨੇ ਅਜੇ ਅੱਧੇ ਕੈਂਡੀਡੇਟ ਦਿੱਤੇ ਆ ਤਾਂ ਮੈਨੂੰ ਲੱਗਦਾ ਉੱਦਾਂ ਹੀ ਡਰ ਗਏ ਆ ਕਿ ਇੰਨੀ ਬਗਾਵਤ ਹੋ ਗਈ ਆ ਕਿ ਬਾਕੀ ਦੇਣ ਨਾਲ ਇਹਨਾਂ ਦਾ ਕੀ ਹਾਲ ਹੋਊਗਾ, ਔਰ ਇਸੋ ਹਾਲ ਅਕਾਲੀ ਦਲ ਦਾ ਵਾ। ਸੋ ਮਾਨ ਸਾਹਿਬ ਨੇ ਜੋ ਨਾਅਰਾ ਦਿੱਤਾ ਤੇਰਾਂ ਜ਼ੀਰੋ ਦਾ, ਉਹ ਮੈਨੂੰ ਸਾਕਾਰ ਹੁੰਦਾ ਨਾ। ਹਾਂ, ਅੱਜ ਸਾਨੂੰ ਬਹੁਤ ਖੁਸ਼ੀ ਆ ਕਿ ਸਾਡੇ ਨੌਜਵਾਨ ਜਿਹੜੇ ਕਿ ਸਭ ਤੋਂ ਛੋਟੀ ਉਮਰ ਦੇ ਪੰਜਾਬ 'ਚ ਸਰਪੰਚ ਬਣੇ ਸੀ, ਰਾਹੁਲ ਸ਼ਰਮਾ ਜੀ, ਔਰ ਐਨ ਐਸ ਯੂ ਆਈ ਦੇ ਪੰਜਾਬ ਦੇ ਉਹ ਵਾਈਸ ਪ੍ਰਧਾਨ ਸੀ ਉਹ, ਔਰ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਤਿੰਨ ਪੀੜ੍ਹੀਆਂ ਤੋਂ ਉਹਨਾਂ ਦੇ ਦਾਦਾ ਜੀ, ਉਹਨਾਂ ਦੇ ਫਾਦਰ ਔਰ ਇਹ ਤਿੰਨ ਪੀੜ੍ਹੀਆਂ ਤੋਂ ਬਾਜਵਾ ਨਾਲ ਚੱਲ ਰਹੇ ਸੀਗੇ। ਔਰ ਅੱਜ ਅ- ਕਾਂਗਰਸ ਨੂੰ ਅਲਵਿਦਾ ਕਹਿ ਕੇ, ਬਾਜਵਾ ਪਰਿਵਾਰ ਨੂੰ ਅਲਵਿਦਾ ਕਹਿ ਕੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਉਹ ਪਾਰਟੀ 'ਚ ਸ਼ਾਮਲ ਹੋਏ ਆ ਔਰ ਮੈਂ ਧੰਨਵਾਦ ਕਰਦਾ। ਔਰ ਅੱਜ ਕਾਂਗਰਸ ਦਾ ਵਿਧਾਨ ਸਭਾ ਹਲਕਾ ਕਾਦੀਆਂ 'ਚ ਲੱਕ ਟੁੱਟ ਗਿਆ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਬਹੁਤ ਚੇਅਰਮੈਨ ਲੈਵਲ ਦੀਆਂ, ਸਰਪੰਚ ਲੈਵਲ ਦੀਆਂ ਬਹੁਤ ਵੱਡੀਆਂ ਵੱਡੀਆਂ ਜੁਆਇਨਿੰਗ ਜਿਹੜੀਆਂ ਨੇ ਆਉਣ ਵਾਲੇ ਸਮੇਂ 'ਚ ਕਾਦੀਆਂ 'ਚ ਕਰਾਵਾਂਗੇ।